ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚਹਿਲ ਦੇ ਵਿੱਚ। ਚਹਿਲ ਪਿੰਡ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ। ਚਹਿਲਾਂ ਤੋਂ ਜਿਹੜਾ ਚਰਸਤਾ ਪੈਂਦਾ ਵਾ ਮਿੱਤਰੋ, ਜਿੱਥੋਂ ਪਿੰਡ ਦੇ ਚਰਸਤਾ ਖਤਮ ਹੁੰਦਾ, ਇੱਕ ਸੜਕ ਜਿਹੜੀ ਜਾਂਦੀ ਟਹਿਣੇ ਨੂੰ, ਇੱਕ ਪਿੰਡ ਵਾਲੀ ਫਿਰਨੀ ਫੜਦੀ ਤੇ ਇੱਕ ਸਿੱਧੀ ਭਾਣੇ ਨੂੰ। ਤੁਸੀਂ ਭਾਣੇ ਵਾਲੇ ਪਾਸੇ ਨੂੰ ਬਸ ਦੂਰੀ ਤੈਅ ਕਰਨੀ ਆ ਤੇ ਥੋੜੀ ਜਿਹੀ ਦੂਰੀ ਤੈਅ ਕਰਨ ਤੋਂ ਬਾਅਦ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ। ਨਵਾਂ ਫਾਰਮ ਬਣਿਆ ਹੋਇਆ ਜਿਹੜਾ ਬਾਈ ਦਾ ਹੀ ਆ, ਉਸ ਫਾਰਮ ਦੇ ਵਿੱਚੋਂ ਇਸ ਟਾਈਮ ਤੁਹਾਨੂੰ ਇੱਕ ਗਾਂ ਦਿਖਾਉਣੀ ਆ ਬਾਈ ਹੁਣਾਂ ਦੀ ਵਿਕਾਊ ਲਾਈ ਆ, ਜਿਹੜੀ ਚੰਗੇ ਦੁੱਧ ਦੀ ਮਾਲਕਣ ਆ, ਕੁਝ ਕੁ ਦਿਨਾਂ ਦੀ ਕੱਚੀ ਆ। ਕੀ ਇਹਦੀ ਡਿਮਾਂਡ ਆ, ਕੀ ਰੇਟ ਆ, ਸਾਰੀ ਜਾਣਕਾਰੀ ਲੈ ਲੈਣੇ। ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਸੁਣਾ?
ਵਧੀਆ ਜੀ, ਠੀਕ ਠਾਕ।
ਚਲੋ ਸ਼ੁਕਰ ਆ। ਅੱਛਾ ਬਾਈ, ਨਾਮ ਦੱਸ ਦਈਏ ਕਿਹੜਾ ਜੀ ਆਪਣਾ?
ਨਾਮ ਗੁਰਵਿੰਦਰ ਸਿੰਘ, ਪਿੰਡ 'ਚ ਗੋਰਾ ਕਹਿੰਦੇ ਆ ਜੀ।
ਪਿੰਡ ਪਿੰਡ ਦੇ ਵਿੱਚ ਗੋਰਾ ਕਹਿ ਦਿੰਦੇ, ਉਹਦੇ ਨਾਮ ਗੁਰਵਿੰਦਰ ਸਿੰਘ।
ਹਾਂਜੀ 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 ਹਾਂਜੀ।
ਫਾਰਮ ਆਪਣਾ ਨਵਾਂ ਹੀ ਕੀਤਾ ਵੀ ਜਿਹੜਾ ਨਾ ਇਹ, ਠੀਕ ਆ। ਕਿੰਨੇ ਚਿਰ ਤੋਂ ਆ ਗਿਆ ਫਿਰ ਇਹ ਫਾਰਮ ਵਾਲੇ ਪਾਸੇ ਬਾਈ?
ਬਾਈ ਦੋ ਕੁ ਸਾਲ ਹੋ ਗਏ।
ਚਲੋ ਵਧੀਆ ਚੱਲੀ ਜਾਂਦਾ, ਠੀਕ ਆ ਬਾਈ, ਚਲੋ ਸ਼ੁਕਰ ਆ ਬਾਈ।
ਹਾਂਜੀ ਹਾਂਜੀ
ਅੱਛਾ, ਗਾਂ ਵੇਚਣੀ ਬਾਈ ਇੱਕ ਆਪਾਂ ਹਨਾ, ਇਹ ਕਿੰਨਵਾਂ ਸੂਆ ਸੂ ਰਹੀ ਐ ਐਤਕੀ?
ਹਾਂਜੀ। ਇਹ ਆਪਣੇ ਕੋਲ ਤੀਜੇ ਸੂਏ ਵਾਸਤੇ ਗੱਭਣ ਆ ਜੀ।
ਤੀਜਾ ਸੂਆ ਇਹਨੇ ਸੂਣਾ ਵਾ। ਕਿੰਨੇ ਦਿਨ ਪਏ ਬਾਈ ਇਹਦੇ?
ਹਾਂਜੀ ਹਾਂਜੀ। ਇਹ ਬਾਰਾਂ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਬਾਰਾਂ ਤਰੀਕ ਨੂੰ ਆ ਜਿਹੜੀ ਉਧਰ ਪੂਰੇ, ਅੱਜ ਨੌ ਤਰੀਕ ਨੂੰ ਆਪਾਂ ਬਣਾਉਣੇ ਪਏ ਵੀਡੀਓ ਦੀ ਹਨਾ ਬਾਈ।
ਹਾਂਜੀ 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 ਹਾਂਜੀ।
ਦੁੱਧ ਕਿੰਨਾ ਕੁ ਲਗਭਗ ਦੇ ਜਾਂਦੀ ਬਾਈ?
ਦੁੱਧ ਅੰਦਾਜ਼ਾ ਬਾਈ ਕੁ ਕਿੱਲੋ, ਵੀਹ ਕਿੱਲੋ ਬਾਈ ਇੱਥੇ ਜੇ ਦਿੱਤਾ ਜੀ ਇਹਨੇ।
ਠੀਕ ਠੀਕ ਹੈ ਬਾਈ, ਠੀਕ ਆ।
ਹਾਂਜੀ ਹਾਂਜੀ।
ਦੇ ਇਹਦੇ ਟੀਕਾ ਜਿਹੜਾ ਕਿਹੜਾ ਪ੍ਰਾਇ ਸਤਲੁਜ ਆ, ਸਤਲੁਜ ਹਿਸਾਰ ਦਾ ਟੀਕਾ ਲਵਾਇਆ ਹੋਇਆ।
ਸਤਲੁਜ ਹਿਸਾਰ ਦਾ ਜੀ, ਹਿਸਾਰ ਸਾਧ। ਹਾਂਜੀ, ਡਾਕਟਰ ਸੀਰਾ ਕੋਟ ਸੀ, ਉਹ ਭਰ ਕੇ ਗਏ ਆ ਜੀ।
ਠੀਕ ਹੈ ਬਾਈ, ਠੀਕ ਹੈ ਬਾਈ। ਅੱਛਾ, ਇੱਕ ਗੱਲ ਹੋਰ ਆ ਬਾਈ, ਜਿਵੇਂ ਸੀਲ ਚੋਣ ਚਾਣ ਨੂੰ।
ਹਾਂਜੀ ਹਾਂਜੀ। ਹਾਂਜੀ, ਬਿਨਾਂ ਨਿਆਣੇ ਤੋਂ ਮੈਂ ਤਾਂ ਵੀ ਐਂ ਕਿਸੇ ਗਾਂ ਦੇ ਨਹੀਂ ਨਿਆਣਾ ਪਾਇਆ ਕਦੇ ਵੀ।
ਠੀਕ ਹੈ ਬਾਈ, ਠੀਕ ਹੈ ਬਾਈ, ਓਕੇ।
ਹਾਂਜੀ ਹਾਂਜੀ।
ਅੱਛਾ, ਰੇਟ ਮਹਾਰਾਜ ਜੀ ਕੀ ਰੱਖਿਆ ਜਾਂਦਾ ਜੀ?
ਰੇਟ ਇੱਕ ਲੱਖ ਰੁਪਈਆ ਜੀ।
ਠੀਕ ਹੈ, ਮਾਨਤਨ ਹੋ ਜੂ ਥੋੜਾ ਬਹੁਤਾ ਵਿੱਚੋਂ
ਨਹੀਂ, ਬਸ ਦੇਣ ਲੈਣ ਵਾਲਾ ਹੀ ਹੈ ਜੀ ਕੋਈ। ਹਾਂ, ਮਾੜਾ ਮੋਟ ਕਰ ਲਾਂਗੇ ਛੋਟ ਛੱਪਾ ਜੀ।
ਮਾੜਾ ਮੋਟਾ ਛੋੜ ਚ। ਹਾਂ, ਤੋਰੇ ਮਾੜੇ ਇਹਨੂੰ ਕੱਢੇ ਬਾਹਰ ਨੂੰ, ਖੋਲ ਦਿਓ ਜੀ। ਲੈ ਵੀ ਮਿੱਤਰੋ, ਤੀਜਾ ਸੂਆ ਐਤਕੀ ਕਰਮ ਵਾਲੀ ਨੇ ਸੂਣਾ ਵਾ। ਗੁਰਵਿੰਦਰ ਸਿੰਘ ਬਾਈ ਗੋਰੇ ਦੇ ਘਰੇ ਵੈੜ ਖੜੀ ਹੋਈ ਆ ਮਿੱਤਰੋ। ਤੇ ਬਾਕੀ ਬਾਈ ਦੁੱਧ ਵੀਹ ਬਾਈ ਕਿਲੋ ਚੋਣ ਵਾਲਾ, ਕੋਈ ਕਹਿਣ ਵਾਲਾ ਨਹੀਂਗਾ, ਜੇ ਵੀ ਕਹਿ ਤਾਂ ਭਾਵੇਂ ਅਠਾਈ ਤੀਹ ਵੀ ਦਿੰਦੇ, ਜਿੱਡੀ ਗਾਂ ਵਾ ਗਵਾਹੀ ਭਰਾਉਂਦੀ ਆ, ਪਰ ਇਹ ਚੋਣ ਵਾਲਾ ਦੱਸਿਆ। ਲੈ ਮਿੱਤਰੋ, ਬਹੁਤ ਸੋਹਣਾ ਜਿਹੜਾ ਮੱਥੇ ਦੇ ਵਿੱਚ ਥੋੜਾ ਜਿਹਾ ਬਾਲਾ ਜਿਵੇਂ ਆਪਾਂ ਕਹਿ ਦਿੰਦੇ, ਬਾਕੀ ਸਾਰੀ ਗਾਂ ਨਾ ਜਿਹੜੀ ਕਾਲੀ ਨੀਲੀ ਰਾਵੀ ਵਾਂਗੂ ਖੁਰ ਜ਼ਰੂਰ ਹੈਗੇ ਬੱਲੇ ਇਹਦੇ ਮਗਰਲੇ ਮਿੱਤਰੋ। ਬਾਕੀ ਥਣ ਥਣ ਗੁਲਾਬੀ ਚਾਰੇ, ਬਹੁਤ ਸੋਹਣੀ ਗਾਂ ਯਾਰ, ਘਰੇ ਦੁੱਧ ਪੀਣ ਨੂੰ। ਬਾਈ ਗਰਮੀ ਵੀ ਬਹੁਤ ਘੱਟ ਮਨਾਉਂਦੀ ਹੋਣੀ ਇਹ
ਜਮਾਂ ਹੀ ਨਹੀਂ ਜੀ ਗਰਮੀ ਤਾਂ ਮਨਾਉਂਦੀ ਬਾਈ।
ਹਨਾ।
ਨਹੀਂ ਨਹੀਂ ਮਨਾਉਂਦੀ।
ਹੂੰ ਮੈਂ ਤਾਂ ਨਾ ਵੈਸੇ ਠੀਕ ਆ, ਦੁੱਧ ਦੀ ਕਪੈਸਿਟੀ ਬੇਸ਼ੱਕ ਦੋ ਕਿਲੋ ਘੱਟ ਆ, ਪਰ ਗਰਮੀ ਨਾਲ ਤਾਂ ਬਚਾੜ ਆ।
ਹਾਂਜੀ ਹਾਂਜੀ
ਹਾਂ, ਇਹ ਤਾਂ ਨਹੀਂ ਜੀਵ ਤਾਂ ਸਾਰਾ ਦਿਨ ਹੋਵੇ, ਉਹ ਵੀ ਔਖਾ ਕੰਮ ਗਰਮੀ ਦੇ ਵਿੱਚ। ਹੂੰ ਬਾਈ ਠੀਕ ਆ।
ਹਾਂਜੀ।
ਆਹ ਵੇਖੋ ਮਿੱਤਰੋ, ਥਣ ਵੀ ਬਹੁਤ ਚੰਗਾ ਲੱਗਾ, ਹਜੇ ਤਾਂ ਬਣਾਉਣਾ ਇਹਨੇ ਕਰਮ ਵਾਲੀ ਨੇ। ਲੇਵਾ ਭਾਂਡਾ ਨਾੜਾ ਨੂੜਾ ਲੇਵੇ ਦੇ ਉੱਤੇ, ਕੱਦ ਬਾਡੀ ਦੀ ਵੀ ਗਾਂ ਸਾਢੇ ਚਾਰ ਪੰਜ ਸੱਚਾ ਸਾਢੇ ਚਾਰ ਫੁੱਟ ਵਾਂਗੂ ਕੱਦ ਹੋਊਗਾ, ਪੰਜ ਸਾਢੇ ਪੰਜ ਫੁੱਟ ਦੇ ਛੇ ਦੇ ਕਰੀਬ ਜੇ ਦੀ ਵੇਲ ਹੋਊਗੀ ਬਾਈ। ਰੇਟ ਇਹਦਾ ਜਿਹੜਾ ਲੱਖ ਰੁਪਈਆ ਵਾ। ਨੰਬਰ ਬਾਈ ਦਾ ਲੈ ਲੈ ਵੀਰੇ, ਨੰਬਰ ਦੱਸੀ ਕੋਲੇ ਬਾਈ,
ਪਚਾਨਵੇਂ ਜ਼ੀਰੋ ਤੇਰਾਂ ਪੱਚੀ ਦੋ ਸੌ ਚੌਂਹਠ ਜੀ।
ਇੱਕ ਵਾਰੀ ਹੋਰ ਬੋਲ ਦਿਓ।
ਪਚਾਨਵੇਂ ਜ਼ੀਰੋ ਤੇਰਾਂ ਪੱਚੀ ਦੋ ਸੌ ਚੌਂਹਠ।
ਪਚਾਨਵੇਂ ਜ਼ੀਰੋ ਤੇਰਾਂ ਪੱਚੀ ਦੋ ਸੌ ਚੌਂਹਠ ਹਨਾ ਵੀਰੇ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ।
ਹਾਂਜੀ ਹਾਂਜੀ।
ਪੂਰੀ ਤਸੱਲੀ ਬਖਸ਼ ਗਾਂ ਦਿਖਾਤੀ ਆ ਤੁਹਾਨੂੰ, ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਤੇ।